ਕੀ ਨਾਮ ਹੈ ਜੀ ਤੁਹਾਡਾ?
ਰਵਿੰਦਰ ਕੌਰ ਜੀ।
ਰਵਿੰਦਰ ਕੌਰ ਜੀ, ਤੁਸੀਂ ਅੱਜ ਪ੍ਰੋਟੈਸਟ ਕਰਨ ਲਈ ਸੰਗਰੂਰ ਪਹੁੰਚੇ ਹੋ। ਲਗਾਤਾਰ ਪਚਾਸੀ ਦਿਨਾਂ ਤੋਂ ਤੁਹਾਡੇ ਸਾਥੀ ਨੇ ਜਿਹੜੇ ਡੀਸੀ ਦੀ ਕੋਠੀ ਅ, ਰਹਿ ਅ, ਦਫ਼ਤਰ ਅੱਗੇ ਬੈਠੇ ਹੋਏ ਆ, ਤੇ ਅੱਜ ਕਿਹੜੀਆਂ ਮੰਗਾਂ ਨੇ ਤੇ ਕੀ ਅਗਲਾ ਤੁਹਾਡਾ ਹੈਗਾ ਰਣਨੀਤੀ ਕੀ ਬਣਾਈ?
ਅੱਗੇ, ਹਾਂਜੀ ਹਾਂ, ਹਾਂਜੀ ਹਾਂ। ਦੇਖੋ ਵੀਰ ਜੀ, ਸਾਡੀਆਂ ਕੋਈ ਨਵੀਆਂ ਮੰਗਾਂ ਨਹੀਂ ਹੈ। ਜਿਸ ਦਿਨ ਤੋਂ ਅਸੀਂ ਭਰਤੀ ਹੋਏ ਹਾਂ, ਉਸ ਦਿਨ ਤੋਂ ਹੀ ਸਾਡਾ ਜਿਹੜਾ ਵਿਤਕਰਾ ਸਟਾਰਟ ਹੋਇਆ। ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੂੰਗੀ ਕਿ ਜਦੋਂ ਸਾਡੀ ਜਿਹੜੀ ਪੋਸਟ ਹੈ, ਇਹਦਾ ਇਸ਼ਤਿਹਾਰ ਅਖਬਾਰ 'ਚ ਦਿੱਤਾ ਗਿਆ ਸੀ, ਤਾਂ ਸਾਨੂੰ ਲਿਖ ਕੇ ਦਿੱਤਾ ਗਿਆ ਸੀ ਪੰਤਾਲੀ ਸੌ ਪਲੱਸ ਕੰਟਰੀਬਿਊਟਰੀ ਪ੍ਰੋਵੀਡੈਂਟ ਫੰਡ ਸਾਡੇ ਤੇ ਲਾਗੂ ਹੋਏਗਾ।
ਹੂੰ
ਉਸਦੇ ਉਹਦੇ ਬਦਲੇ ਵਿੱਚ ਅਸੀਂ ਟੈਸਟ ਦਿੱਤੇ, ਸਬਜੈਕਟਿਵ ਟੈਸਟ ਦਿੱਤਾ, ਆਬਜੈਕਟਿਵ ਟੈਸਟ ਦਿੱਤਾ, ਕਲੀਅਰ ਕਰਕੇ ਰੈਂਕ ਲੈ ਕੇ ਮੈਰਿਟ ਦੇ ਵਿੱਚ ਆ ਕੇ ਅਸੀਂ ਆਪਣੇ ਡਿਪਾਰਟਮੈਂਟ ਦੇ ਵਿੱਚ ਜਦੋਂ ਜੁਆਇਨ ਕੀਤਾ, ਨਿਯੁਕਤੀ ਪੱਤਰ ਵਿੱਚ ਪਹਿਲਾਂ ਹੀ ਧੋਖਾ ਸਾਡੇ ਨਾਲ ਕੀਤਾ, ਸੀਪੀਐਫ ਨੂੰ ਈਪੀਐਫ ਬਣਾਤਾ।
ਹੂੰ
ਪਹਿਲਾ ਧੋਖਾ ਸਾਡੇ ਨਾਲ ਉਦੋਂ ਸ਼ੁਰੂ ਹੋਇਆ। ਉਸ ਤੋਂ ਬਾਅਦ ਅਸੀਂ ਪੰਤਾਲੀ ਸੌ ਦੀ ਨਿਗੂਣੀਆਂ ਤਨਖਾਹਾਂ ਤੇ ਸਕੂਲ ਡਿਪਾਰਟਮੈਂਟ ਨੂੰ ਡਿਜੀਟਲ ਕੀਤਾ, ਕਿਉਂਕਿ ਉਸ ਟਾਈਮ ਕੰਪਿਊਟਰ ਦੀ ਕਿਸੇ ਨੂੰ ਕੋਈ ਨੌਲੇਜ ਸੀ, ਕੁਝ ਨਹੀਂ ਸੀ, ਸਭ ਡਾਕ ਪੱਤਰ ਜਿਹੜਾ ਉਹ ਮੈਨੂਅਲੀ ਚੱਲ ਰਿਹਾ ਸੀ। ਅਸੀਂ ਆਪਣੀ ਅਣਥੱਕ ਮਿਹਨਤ ਦੇ ਜ਼ਰੀਏ ਬੱਚਿਆਂ ਨੂੰ ਵੀ ਸਿਖਾਇਆ, ਡਿਪਾਰਟਮੈਂਟ ਨੂੰ ਵੀ ਲੀਹ ਤੇ ਕੀਤਾ, ਹਰ ਇੱਕ ਆਨਲਾਈਨ ਕੰਮ ਅਸੀਂ ਆਪਣਾ ਕੀਤਾ। ਉਸ ਤੋਂ ਬਾਅਦ ਕੀ ਹੋਇਆ? ਪੰਤਾਲੀ ਸੌ ਤੋਂ ਸੰਘਰਸ਼ ਕਰਦੇ ਕਰਦੇ ਸੱਤ ਹਜ਼ਾਰ, ਸੱਤ ਹਜ਼ਾਰ ਤੋਂ ਦਸ ਹਜ਼ਾਰ, ਫਿਰ ਸਾਡਾ ਦੋ ਹਜ਼ਾਰ ਗਿਆਰਾਂ 'ਚ ਸਭ ਤੋਂ ਵੱਡਾ ਧੋਖਾ ਹੋਇਆ ਜਦੋਂ ਬਾਦਲ ਸਰਕਾਰ ਨੇ ਸਾਨੂੰ ਕਿਹਾ ਕਿ ਤੁਹਾਨੂੰ ਅਸੀਂ ਰੈਗੂਲਰ ਕਰਤਾ। ਰੈਗੂਲਰ ਕਰਕੇ ਸਾਨੂੰ ਕੀ ਕੀਤਾ ਇਹਨਾਂ ਨੇ? ਸਾਡੇ ਅਪੁਆਇੰਟਮੈਂਟ ਲੈਟਰ ਦੇ ਵਿੱਚ ਸਾਨੂੰ ਵੋਕੇਸ਼ਨਲ ਮਾਸਟਰ ਦਾ ਗ੍ਰੇਡ ਦਿੱਤਾ। ਗ੍ਰੇਡ ਦੇਣ ਤੋਂ ਬਾਅਦ ਥੱਲੇ ਲਿਖਤੀ ਰੂਪ 'ਚ ਦਿੱਤਾ ਕਿ ਤੁਹਾਡੇ ਉੱਪਰ ਵਿਭਾਗ ਦੇ ਸਾਰੇ ਸੀ ਐਸ ਆਰ, ਪੰਜਾਬ ਸਰਕਾਰ ਦੇ ਜਿੰਨੇ ਵੀ ਨਿਯਮ ਨੇ, ਉਹ ਲਾਗੂ ਹੋਣਗੇ। ਸਾਡੀ ਉਹੀ ਡਿਮਾਂਡ ਹੈ ਕਿ ਸਾਡੇ ਉਸ ਨਿਯੁਕਤੀ ਪੱਤਰ ਨੂੰ ਇਨ ਬਿਨ ਲਾਗੂ ਕੀਤਾ ਜਾਵੇ, ਕਿਉਂਕਿ ਉਸ ਨਿਯੁਕਤੀ ਪੱਤਰ ਦੇ ਵਿੱਚ ਜੋ ਸ਼ਰਤਾਂ ਸਾਡੇ ਤੇ ਲਾਗੂ ਕੀਤੀਆਂ ਸੀ ਇਹਨਾਂ ਨੇ, ਉਹਨਾਂ ਵਿੱਚੋਂ ਜਿਹੜੇ ਪੰਜਾਬ ਸਿਵਲ ਸਰਵਿਸਿਜ਼ ਦੇ ਜਿਹੜੇ ਸਾਨੂੰ ਕਹਿ ਲਓ ਸਜ਼ਾਵਾਂ ਨੇ, ਉਹ ਸਾਡੇ ਤੇ ਲਾਗੂ ਨੇ ਸਾਰੀਆਂ, ਪਰ ਉਹਨਾਂ ਦੇ ਲਾਭ ਸਾਨੂੰ ਅੱਜ ਤੱਕ ਨਹੀਂ ਮਿਲੇ। ਤੇ ਇਸ ਸਰਕਾਰ ਨੇ ਸਾਡੇ ਤੋਂ ਵਾਅਦਾ ਕੀਤਾ ਸੀ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ, ਨੌਵੇਂ ਨੰਬਰ ਦੇ ਉੱਪਰ ਇਹਨਾਂ ਨੇ ਸਾਡੀ ਡਿਮਾਂਡ ਪਾਈ ਸੀ ਕਿ ਤੁਹਾਨੂੰ ਤਾਂ ਇਹ ਸਭ ਕੁਝ ਲਿਖ ਕੇ ਦਿੱਤਾ ਹੋਇਆ, ਤੁਹਾਡਾ ਤਾਂ ਕੰਮ ਕਰਨਾ ਪੰਜ ਮਿੰਟ ਦੀ ਖੇਡ ਹੈ, ਸਾਡੀ ਸਰਕਾਰ ਆਉਂਦੇ ਸਾਰ ਹੀ ਅਸੀਂ ਤੁਹਾਡੇ ਦੇ ਉੱਪਰ ਸੀ ਐਸ ਆਰ ਰੂਲ ਲਾਗੂ ਕਰਾਂਗੇ। ਪਰ ਇਸ ਸਰਕਾਰ ਦੇ ਆਉਣ ਤੋਂ ਬਾਅਦ ਕੀ ਹੋਇਆ? ਇਹਨਾਂ ਨੇ ਸਾਡੇ ਤੇ ਜਿਹੜੇ ਸੀ ਐਸ ਆਰ ਰੂਲ ਸੀ, ਉਹ ਤਾਂ ਲਾਗੂ ਕਰਨੇ ਹੀ ਕੀ ਸੀ, ਰਹਿੰਦਾ ਖੁੰਦਾ ਸਾਡਾ ਜਿਹੜਾ ਡੀਏ ਸੀ, ਉਹ ਵੀ ਫਰੀਜ਼ ਕਰਤਾ ਜੀ। ਤਿੰਨ ਸਾਲ ਤੋਂ ਸਾਡਾ ਡੀਏ ਫਰੀਜ਼ ਕਰਤਾ। ਡੀਏ ਫਰੀਜ਼ ਕਰਨ ਦੇ ਨਾਲ ਨਾਲ ਅਸੀਂ ਪੰਜਵਾਂ ਪੇ ਕਮਿਸ਼ਨ ਜਿਹੜਾ ਲੈ ਰਹੇ ਹਾਂ, ਪਰ ਛੇਵੇਂ ਪੇ ਕਮਿਸ਼ਨ ਦੇ ਸਾਨੂੰ ਇਹਨਾਂ ਨੇ ਵਿਚਾਰਿਆ ਵੀ ਨਹੀਂ। ਤੇ ਹੁਣ ਤੱਕ ਸਾਡੀ ਇਹੀ ਮੰਗ ਹੈ ਕਿ ਸਾਡਾ ਜਿਹੜਾ ਦੋ ਹਜ਼ਾਰ ਗਿਆਰਾਂ ਚ ਨਿਯੁਕਤੀ ਪੱਤਰ ਸੀ, ਉਹਨੂੰ ਇਨ ਬਿਨ ਲਾਗੂ ਕੀਤਾ ਜਾਵੇ। ਸਾਡੀ ਕੋਈ ਨਵੀਂ ਮੰਗ ਨਹੀਂ ਹੈਗੀ ਜੀ।
ਅੱਜ ਤੁਸੀਂ ਇੱਥੇ ਸੀਐਮ ਦੀ ਕੋਠੀ ਦਾ ਘਿਰਾਓ ਕਰਨ ਲਈ ਪਹੁੰਚੇ ਹੋਏ ਹੋ, ਕਿੱਦਾਂ ਦਾ ਅ, ਦਾ ਸੰਘਰਸ਼ ਰਹਿਣ ਵਾਲਾ?
ਦੇਖੋ, ਸੰਘਰਸ਼ ਤਾਂ ਹੁਣ ਅੱਕੇ ਪਏ ਆ ਜੀ, ਵੀਹ ਸਾਲ ਹੋ ਗਏ। ਤੁਸੀਂ ਸੋਚੋ ਵੀ ਵੀਹ ਸਾਲ ਤੋਂ ਅਸੀਂ ਡਿਪਾਰਟਮੈਂਟ ਦੇ ਵਿੱਚ ਜੌਬ ਕਰ ਰਹੇ ਹਾਂ, ਕੋਈ ਸਾਡੀ ਤਰੱਕੀ ਨਹੀਂ ਹੈ ਕਿਸੇ ਕਿਸਮ ਦੀ। ਸਾਨੂੰ ਵੀਹ ਸਾਲ ਦੇ ਵਿੱਚ ਅਸੀਂ ਜੇ ਅਸੀਂ ਜੇ ਸਾਨੂੰ ਵੋਕੇਸ਼ਨਲ ਮਾਸਟਰ ਕਾਡਰ ਦਾ ਜਿਹੜਾ ਇਹਨਾਂ ਨੇ ਗ੍ਰੇਡ ਦਿੱਤਾ ਸੀ, ਉਸ ਹਿਸਾਬ ਨਾਲ ਅੱਜ ਅਸੀਂ ਪ੍ਰਿੰਸੀਪਲ ਬਣਦੇ ਸੀ ਸਕੂਲਾਂ ਦੇ ਵਿੱਚ। ਅੱਜ ਅਸੀਂ ਜਿੰਨੇ ਸਾਥੀ ਬੈਠੇ ਹੋਏ ਆ ਨਾ, ਅੱਜ ਅਸੀਂ ਉਹਨਾਂ ਸਕੂਲਾਂ ਦੇ ਵਿੱਚ ਪ੍ਰਿੰਸੀਪਲ ਬਣੇ ਹੁੰਦੇ।
ਸਾਡੀ ਤਰੱਕੀ ਨਹੀਂ ਹੈ। ਸਾਨੂੰ ਸੁਸਾਇਟੀ ਦੇ ਮੁਲਾਜ਼ਮ ਕਹਿ ਕੇ ਸਾਡੇ ਨਾਲ ਵਿਤਕਰਾ ਹੁੰਦਾ। ਸਕੂਲਾਂ ਦੇ ਵਿੱਚ ਹਾਜ਼ਰੀ ਰਜਿਸਟਰ ਸਾਡੇ ਵੱਖਰੇ ਲੱਗੇ ਹੋਏ ਨੇ। ਕਦੇ ਸਾਡਾ ਪੇ ਕਮਿਸ਼ਨ ਰੋਕ ਲਿਆ ਜੀ, ਕਦੇ ਸਾਡਾ ਡੀਏ ਰੋਕ ਲਿਆ ਜੀ। ਮਤਲਬ ਕਿ ਹਰ ਪਾਸੇ ਹਰ ਇੱਕ ਸਰਕਾਰ ਨੇ, ਕੀ ਅਕਾਲੀ ਸਰਕਾਰ, ਕੀ ਕਾਂਗਰਸ ਸਰਕਾਰ, ਹਰ ਇੱਕ ਨੇ ਵਿਤਕਰਾ ਕੀਤਾ। ਇਹਨਾਂ ਨੇ ਸਾਨੂੰ ਆਸਾਂ ਦਿੱਤੀ ਸੀ ਆਪਣੀ ਚੋਣ ਮੈਨੀਫੈਸਟੋ ਦੇ ਵਿੱਚ ਲਿਖ ਕੇ, ਪਰ ਇਹ ਵੀ ਜਿਹੜੇ ਨੇ ਢਾਈ ਸਾਲ ਗੁਜ਼ਰਨ ਤੋਂ ਬਾਅਦ ਇਹਨਾਂ ਦੇ ਕੰਨ ਤੇ ਜੂੰ ਨਹੀਂ ਰੇਂਗਦੀ। ਇੰਨੀਆਂ ਮੀਟਿੰਗਾਂ ਦੇ ਕੇ ਇਹਨਾਂ ਨੇ ਕੈਂਸਲ ਕਰ ਦਿੱਤੀਆਂ। ਕਿਸੇ ਮੀਟਿੰਗ ਦਾ ਕੋਈ ਹੱਲ ਨਹੀਂ। ਨਾ ਤਾਂ ਇਹ ਜਵਾਬ ਦਿੰਦੇ ਨੇ ਵੀ ਤੁਹਾਡਾ ਕੰਮ ਕਰਨਾ ਨਹੀਂ, ਨਾ ਕੰਮ ਕਰਦੇ ਨੇ।
ਲੱਗਦਾ ਤੁਹਾਨੂੰ ਕਿ ਤੁਹਾਡੀ ਜਿਹੜੀ ਮੰਗ ਹੈ ਜਲਦੀ ਪੂਰੀ ਹੋਵੇਗੀ?
ਜੀ, ਅਸੀਂ ਤਾਂ ਇਹੀ ਅਪੀਲ ਕਰਦੇ ਹਾਂ ਵੀ ਜਿੰਨੀ ਜਲਦੀ ਸਾਡੀ ਹੋ ਸਕਦੀ ਹੈ ਮੰਗ ਪੂਰੀ ਕਰੋ, ਨਹੀਂ ਤਾਂ ਫਿਰ ਅਸੀਂ ਕਿਸਾਨੀ ਸੰਘਰਸ਼ ਵਾਂਗੂ ਇੱਥੇ ਹੀ ਬੈਠਾਂਗੇ, ਚਾਹੇ ਡੇਢ ਸਾਲ।
ਸਰ, ਅ, ਲਗਾਤਾਰ ਪ੍ਰੋਟੈਸਟ ਚੱਲ ਰਿਹਾ ਸਵੇਰ ਤੋਂ ਲੈ ਕੇ, ਗਿਆਰਾਂ ਅਠਵੰਜਾ ਦਾ ਵੀ ਪ੍ਰੋਟੈਸਟ ਚੱਲ ਰਿਹਾ। ਕੀ ਚੱਲ ਰਿਹਾ ਉਹਨਾਂ ਨਾਲ ਗੱਲਬਾਤ, ਕਿੱਦਾਂ ਦਾ ਮਾਹੌਲ ਬਣਿਆ ਹੋਇਆ ਇੱਥੇ?
ਬ੍ਰਦਰ, ਉਹ ਗਿਆਰਾਂ ਅਠਵੰਜਾ ਵਾਲਿਆਂ ਦਾ ਤਾਂ ਕੋਈ ਮੀਟਿੰਗ ਨਹੀਂ, ਤਾਂ ਜ਼ਿਆਦਾਤਰ ਮੀਟਿੰਗ ਮੰਗਦੇ ਹੁੰਦੇ ਆ ਸਾਡੇ ਤੋਂ, ਤੇ ਉਹ ਕਹਿੰਦੇ ਵੀ ਸਾਨੂੰ ਮੀਟਿੰਗ ਕੋਈ ਨਹੀਂ ਚਾਹੀਦੀ ਗੀ, ਵੀ ਸਾਡਾ ਤਾਂ ਜਿਹੜਾ ਹਾਈ ਕੋਰਟ ਨੇ ਆਰਡਰ ਕੀਤਾ ਹੋਇਆ ਕਿ ਸਾਡੀ ਜੁਆਇਨਿੰਗ ਕਰਾਉਣ, ਵੀ ਨਹੀਂ ਤਾਂ ਅਸੀਂ ਅਗਲਾ ਪ੍ਰੋਟੈਸਟ ਦਾ ਕੋਈ ਦੱਸਾਂਗੇ ਤੁਹਾਨੂੰ ਵੀ ਕੀ ਸਟੈਪ ਅੱਗੇ ਲੈਣਾ ਗਾ। ਉਹ ਸ਼ਾਮੀ ਹੁਣ ਦੱਸ ਕੇ ਸਾਨੂੰ ਫੇਰ ਜਾਣਗੇ। ਵਿਦਇਨ ਟੂ ਥ੍ਰੀ ਡੇਜ਼ ਉਹ ਕਹਿੰਦੇ ਅਸੀਂ ਕੋਈ ਨਵੀਂ ਚੀਜ਼ ਸੋਚ ਕੇ ਪਲਾਨ ਕਰ ਰਹੇ ਨੇ।
ਜਿਸ ਤਰ੍ਹਾਂ ਧੱਕਾ ਮੁੱਕੀ ਹੈ, ਉਹਦੇ ਵਿੱਚ ਮੁਲਾਜ਼ਮ ਜਾਂ ਕੋਈ ਉਹਨਾਂ ਦਾ ਬੰਦਾ ਕੋਈ ਅ, ਜ਼ਖਮੀ ਤਾਂ ਨਹੀਂ ਹੋਇਆ?
ਨਹੀਂ, ਉਹਦੇ ਵਿੱਚ ਵੀ ਉਹ ਵਿੱਚ ਕਈ ਬੰਦਿਆਂ ਨੂੰ ਅਸਥਮਾ ਉਸਥਮਾ ਦੀ ਪ੍ਰੋਬਲਮ ਹੈ, ਉਹਨਾਂ ਨੂੰ ਸਗੋਂ ਅਸੀਂ ਬਾਹਰ ਕੱਢ ਕੁੱਢ ਕੇ ਕੱਢਿਆ ਵੀ ਐਵੇਂ ਕੋਈ ਹਾਦਸਾ ਨਾ ਹੋ ਜੇ। ਵਿੱਚ ਹੈਗੇ ਨੇ ਬੰਦੇ ਜਿਹੜੇ ਬਿਮਾਰ ਬਮੂਰ ਸਾਡੇ 'ਚ ਵੀ ਹੁੰਦੇ ਨੇ, ਉਹਨਾਂ 'ਚ ਵੀ, ਉਹਨਾਂ ਦਾ ਧਿਆਨ ਕੀਤਾ ਅਸੀਂ ਸਗੋਂ। ਉਹ ਇੰਨਾ ਜ਼ਿਆਦਾ ਧੱਕਾ ਮੁੱਕੀ ਸੀਗੀ ਵਿੱਚ, ਸੌ ਸਾਹ ਹੋ ਗਏ ਸੀ ਬਹੁਤ ਜ਼ਿਆਦਾ। ਉਹਨਾਂ ਦਾ ਜਿਹੜਾ ਇੱਕ ਪ੍ਰਧਾਨ ਸੀਗਾ, ਉਹਨੂੰ ਫਿਰ ਖਿੱਚ ਕੇ ਅਸੀਂ ਹੀ ਬਾਹਰ ਕੱਢ ਕੇ ਲਿਆਂਦਾ, ਪਾਸੇ ਕੀਤਾ।
ਸਰ, ਉਹ- ਉਹਨਾਂ ਸੰਬੰਧੀ ਤੇ ਕੰਪਿਊਟਰ ਟੀਚਰ ਵੀ ਹੁਣ ਇੱਥੇ ਬੈਠੇ ਹੋਏ ਆ। ਇਹ ਪ੍ਰਸ਼ਾਸਨ ਨਾਲ ਕੋਈ ਗੱਲ ਅੱਗੇ ਉੱਚ ਅਧਿਕਾਰੀਆਂ ਨਾਲ ਤੁਹਾਡੀ ਗੱਲਬਾਤ ਹੋਈ?
ਹੋ ਰਹੀ ਹੈ, ਮੈਂ ਲਗਾਤਾਰ ਐਸਐਸਪੀ ਸਾਹਿਬ ਨਾਲ ਇਨ ਟੱਚ ਹਾਂ, ਡੀਸੀ ਸਾਹਿਬ ਨਾਲ ਵੀ ਗੱਲ ਹੋਈ ਇੱਕ ਦੋ ਵਾਰੀ। ਹੁਣ ਐਸਐਸਪੀ ਸਾਹਿਬ ਨੂੰ ਦੁਬਾਰਾ ਦੱਸਿਆ ਕਿ ਇਹ ਆਪਣੀ ਕੋਈ ਡੀਏ ਦੀ ਫਾਈਲ ਇਹਨਾਂ ਦੀ ਹੈਗੀ, ਉਹ ਕਹਿੰਦੇ ਸਾਨੂੰ ਦੋ ਦਿਨ ਦਾ ਸਮਾਂ ਮੰਗਿਆ ਸੀਗਾ ਪਹਿਲਾਂ ਵੀ ਦੋ ਦਿਨ 'ਚ ਹੱਲ ਕਰ ਦਿਆਂਗੇ। ਹੁਣ ਇਹ ਦੁਬਾਰਾ ਕਹਿੰਦੇ ਵੀ ਸਾਨੂੰ ਇੱਕ ਤਾਂ ਉਹਦੀ ਡੇਟ ਦਿਓ, ਉਹ ਉੱਤੇ ਕਨਵੇ ਕੀਤੀ ਹੈ ਗੱਲ ਵੀ ਡੀਏ ਦੀ ਫਾਈਲ ਕਦੋਂ ਤੱਕ ਕਲੀਅਰ ਹੋਊਗੀ, ਉਹਦੀ ਡੇਟ ਦਿਓ। ਤੇ ਦੂਸਰਾ ਇਹ ਕਹਿ ਰਹੇ ਆ ਕਿ ਇੱਕ ਇਹਨਾਂ ਨੂੰ ਛੱਬੀ ਤਰੀਕ ਨੂੰ ਮੀਟਿੰਗ ਫਾਈਨਾਂਸ ਮਿਨਿਸਟਰ ਦੀ ਤੇ ਐਜੂਕੇਸ਼ਨ ਮਿਨਿਸਟਰ ਦੀ ਮੀਟਿੰਗ ਦਵਾਓ। ਉਹ ਦੋਵੇਂ ਗੱਲਾਂ ਅਸੀਂ ਅੱਗੇ ਪੁੱਟ ਅਪ ਕਰਤੀਆਂ ਤੇ ਉਹ ਹੁਣੇ ਵਾਪਸ ਜਵਾਬ ਆਉਂਦਾ, ਇਹਨਾਂ ਨੂੰ ਕਨਵੇ ਕਰਦੇ ਹਾਂ।
Thank you sir. ਵੀਰ ਜੀ, ਕੀ ਨਾਮ ਹੈ ਤੁਹਾਡਾ?
ਪਰਮਵੀਰ ਸਿੰਘ, ਕੰਪਿਊਟਰ ਅਧਿਆਪਕ, ਜ਼ਿਲ੍ਹਾ ਪਟਿਆਲਾ।
ਅ, ਪਰਮਜੀਤ, ਲਗਾਤਾਰ ਤੁਸੀਂ ਡੀਸੀ ਦਫ਼ਤਰ ਅੱਗੇ ਬੈਠੇ ਹੋ, ਪਚਾਸੀ ਦਿਨ ਹੋ ਚੁੱਕੇ ਨੇ।
ਹਾਂਜੀ।
ਅੱਜ ਤੁਸੀਂ ਫੇਰ ਸੀਐਮ ਦੀ ਕੋਠੀ ਦਾ ਘਿਰਾਓ ਕਰਨਾ ਹੈ। ਕਿਹੜੀਆਂ ਮੰਗਾਂ ਨੇ, ਕੀ ਗੱਲਬਾਤ ਹੋਈ ਹੈ ਪ੍ਰਸ਼ਾਸਨ ਨਾਲ?
ਇਹ ਦੇਖੋ ਜੀ, ਸਾਡੀਆਂ ਮੰਗਾਂ ਉਹੀ ਨੇ ਜਿਹੜੀਆਂ ਲੰਮੇ ਸਮੇਂ ਤੋਂ ਲਮਕਦੀਆਂ ਆ ਰਹੀਆਂ ਨੇ। ਇੱਕ ਅ, ਸਾਡੀ ਮੰਗ ਹੈ ਪੇ ਕਮਿਸ਼ਨ ਸਾਡੇ ਤੇ ਲਾਗੂ ਕਰਿਆ ਜਾਵੇ। ਦੂਜੀ ਮੰਗ ਹੈ ਵੀ ਸਾਡੇ ਜਿਹੜੇ ਡੀਏ ਦੀ file, S C S R rule ਦੀ ਫਾਈਲ ਹੈ, ਉਹ ਵਿੱਤ ਵਿਭਾਗ ਦੇ ਵਿੱਚ ਪਈ ਆ, ਉਹ ਪਾਸ ਕਰਵਾ ਦਿੱਤੀ ਜਾਵੇ।
ਠੀਕ ਹੈ, ਅਸੀਂ ਪਿਛਲੇ ਪੰਜ ਸਤੰਬਰ ਨੂੰ ਅਧਿਆਪਕ ਦਿਵਸ ਮੌਕੇ ਭਗਵੰਤ ਮਾਨ ਨੂੰ ਪੁੱਛਣ ਆਏ ਸੀ ਵੀ ਭਾਈ ਤੂੰ ਕਹਿੰਦਾ ਸੀ, ਸਾਡੇ ਧਰਨੇ ਤੇ ਆ ਕੇ ਕਿਹਾ ਸੀ ਵੀ ਵੀ ਤੁਹਾਡੇ ਸਾਰੇ ਮਸਲੇ ਜਾਇਜ਼ ਨੇ ਤੇ ਜਲਦੀ ਹੱਲ ਕਰ ਦਾਂਗੇ। ਫਿਰ ਉਸ ਤੋਂ ਬਾਅਦ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਸਾਹਿਬ ਦੋਨਾਂ ਨੇ ਮੀਟਿੰਗਾਂ ਕੀਤੀਆਂ ਤੇ ਮੰਗ ਪੱਤਰ ਆਪਣੇ ਜਿਹੜੇ ਚੋਣ ਮੈਨੀਫੈਸਟੋ ਹੈ ਉਹਦੇ ਵਿੱਚ ਲਿਖਿਆ ਕੰਪਿਊਟਰ ਅਧਿਆਪਕਾਂ ਦੀਆਂ ਮੰਗਾਂ ਜਾਇਜ਼ ਨੇ, ਪਰ ਉਹਨਾਂ ਚੋਂ ਪੂਣੀ ਨਹੀਂ ਕੱਟੀ। ਉਹੀ ਲਾਂਭੇ ਜਿਹੜੇ ਅਸੀਂ ਪੁਰਾਣੀਆਂ ਸਰਕਾਰਾਂ ਨੂੰ ਦਿੰਦੇ ਸੀ ਵੀ ਮਿਲਦੇ ਨਹੀਂ, ਕੰਮ ਨਹੀਂ ਕਰਦੇ, ਇਹ ਤਿੰਨ ਸਾਲ ਹੋ ਗਏ ਇਹਨਾਂ ਨੇ ਮਿਲਣ ਵਾਲਾ ਤਾਂ ਹਨੇਰੀ ਠਾਲਤੀ। ਲਗਭਗ ਸਾਡੇ ਨਾਲ ਬਵੰਜਾ ਤਰਵੰਜਾ ਮੀਟਿੰਗਾਂ ਕਰ ਲੀਆਂ, ਹਰ ਇੱਕ ਮੀਟਿੰਗ 'ਚ ਇੱਕੋ ਜਵਾਬ ਹੁੰਦਾ ਵੀ ਤੁਹਾਡਾ ਮਸਲਾ ਬਸ ਅੱਜ ਕੱਲ੍ਹ ਅੱਜ ਕੱਲ੍ਹ ਕਰਦੇ ਹਾਂ। ਫਿਰ ਹੁਣ ਤਾਜ਼ਾ ਵਿੱਤ ਮੰਤਰੀ ਪੰਜਾਬ ਨਾਲ ਸਾਡੀ ਮੀਟਿੰਗ ਹੁੰਦੀ ਹੈ ਲਗਭਗ ਪੰਦਰਾਂ ਦਿਨ ਪਹਿਲਾਂ, ਉਹਦੇ ਵਿੱਚ ਵਿੱਤ ਮੰਤਰੀ ਸਾਹਿਬ ਨੇ ਕਿਹਾ ਦੋ ਦਿਨ 'ਚ ਵੀ ਦੋ ਦਿਨ ਦੇ ਦਿਓ ਮੈਨੂੰ, ਦੋ ਦਿਨ 'ਚ ਮੈਂ ਤੁਹਾਡੀ ਡੀਏ ਦੀ ਫਾਈਲ ਪਾਸ ਕਰ ਦੂੰਗਾ। ਠੀਕ ਹੈ, ਪਰ ਉਹ ਦਿਨਾਂ ਨੂੰ ਪੰਦਰਾਂ ਦਿਨ ਹੋ ਗਏ, ਅਸੀਂ ਦੋ ਤੋਂ ਦਸ ਦਿਨ ਵੀ ਕੱਟੇ, ਪੰਦਰਾਂ ਦਿਨ ਹੋ ਗਏ। ਅਸੀਂ ਪਿਛਲੇ ਇੱਕ ਹਫ਼ਤੇ ਤੋਂ ਪ੍ਰਸ਼ਾਸਨ ਰਾਹੀਂ ਸੁਨੇਹਾ ਦੇ ਰਹੇ ਹਾਂ ਵੀ ਸਾਡੀ ਜਿਹੜੀ ਫਾਈਲ ਹੈ ਉਹ ਪਾਸ ਕਰ ਦਿਓ, ਸਾਨੂੰ ਉਹ ਫਾਈਲ ਪਾਸ ਕਰਾ ਕੇ ਲਿਆ ਕੇ ਦੇ ਦਿਓ, ਅਸੀਂ ਵੀ ਘਰੇ ਬੈਠੀਏ, ਤੁਸੀਂ ਵੀ ਘਰੇ ਬੈਠੋ। ਪਰ ਜਾਂ ਤਾਂ ਪ੍ਰਸ਼ਾਸਨ ਦੀ ਵੀ ਨਹੀਂ ਸੁਣਦੇ, ਇਹ ਪਤਾ ਨਹੀਂ ਕਿੱਥੇ ਹੈ ਜਿਹੜੀ ਉਹ ਫਾਈਲ ਹੈ ਸਾਡੀ ਪਾਸ ਕਰਵਾਉਣ ਲਈ ਅਸੀਂ ਅੱਜ ਇੱਥੇ ਦੁਬਾਰਾ ਆਏ ਹਾਂ।
ਕੀ ਅ, ਜਿਵੇਂ ਤੁਸੀਂ ਇੱਥੇ ਬੈਠੇ ਹੋ, ਸ਼ਾਂਤਮਈ ਪ੍ਰੋਟੈਸਟ ਕਰ ਰਹੇ ਹੋ, ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਹੂੰ ਸਾਡੀ ਪ੍ਰਸ਼ਾਸਨ ਨੂੰ ਇਹੀ ਸੁਨੇਹਾ ਹੀ ਦਿੱਤਾ ਅਸੀਂ ਨੇ ਵੀ ਸਾਡੀ ਫਾਈਲ ਹੈ ਜਿਹੜੀ ਉਹ ਪਾਸ ਕਰਾ ਕੇ ਲਿਆ ਕੇ ਦੇ ਦਿਓ, ਇੱਥੇ ਅਨਾਉਂਸ ਕਰ ਦਿਓ, ਅਸੀਂ ਜਾਈਏ ਬਸ। ਸਾਡਾ ਇਹ ਕਹਿੰਦੇ ਮੀਟਿੰਗ ਕਰ ਲਓ, ਮੈਂ ਕਿਹਾ ਜੀ ਮੀਟਿੰਗਾਂ ਬਹੁਤ ਕਰ ਲਈਆਂ, ਬਵੰਜਾ ਤਰਵੰਜਾ ਮੀਟਿੰਗਾਂ ਕਰ ਲਈਆਂ, ਸਾਡਾ ਕੋਈ ਹੱਲ ਕਰੋ।
ਜੇਕਰ ਫਾਈਲ ਅ, ਪਾਸ ਹੋ ਕੇ ਨਹੀਂ ਆਉਂਦੀ ਤਾਂ ਅਗਲਾ ਸੰਘਰਸ਼?
ਅੱਗੇ ਵਧਾਂਗੇ ਜੀ।
ਮੈਂ-
ਮੁੱਖ ਮੰਤਰੀ ਦਾ ਘਰ ਕਹਿੰਦੇ ਨੇ ਇਹ ਹੈ ਇਹ ਹਨਾ, ਤਾਂ ਹੀ ਇੰਨੀ ਫੋਰਸ ਲਾਈ ਹੋਈ ਹੈ। ਠੀਕ ਹੈ, ਹੁਣ ਕਹਿੰਦੇ ਨੇ ਤਾਂ ਅਸੀਂ ਕਿਹਾ ਵੀ ਇਹੀ ਹੋਊ, ਅਸੀਂ ਇਹਦੇ ਘਰੇ ਜਾਵਾਂਗੇ।